ਹੈਲੋ ਗਾਇਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਸ, ਤੁਹਾਨੂੰ ਪਤਾ ਆਪਣੀ ਫਤਿਹਗੜ੍ਹ ਸਾਹਿਬ ਜੀ ਦੀ ਯਾਤਰਾ ਚੱਲ ਰਹੀ ਹੈ। ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ। ਆਓ ਹੁਣ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੀਏ। ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ। ਗੁਰਦੁਆਰਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ। ਵਾਹਿਗੁਰੂ ਜੀ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਦੇ। ਵਾਹਿਗੁਰੂ ਜੀ, ਜਦੋਂ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਜਦੋਂ ਠੰਡੇ ਬੁਰਜ 'ਚ ਸੀਗੇ, ਮੋਤੀ ਰਾਮ ਮਹਿਰਾ ਨੇ ਉਹਨਾਂ ਨੂੰ ਦੁੱਧ ਛਕਾਇਆ ਸੀ। ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਦਰਸ਼ਨ ਕਰੋ ਹੁਕਮਨਾਮਾ ਸਾਹਿਬ ਜੀ ਦੇ। ਸਿਪਾਹੀਆਂ ਨੂੰ ਲਾਲਚ ਦੇ ਦੇ ਕੇ ਫਿਰ ਠੰਡੇ ਬੁਰਜ ਦੇ ਵਿੱਚ ਜਾਣਾ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀਆਂ ਨੂੰ ਦੁੱਧ ਪਿਲਾਉਣਾ। ਆਪਾਂ ਉਸ ਪਵਿੱਤਰ ਗਲਾਸਾਂ ਦੇ ਦਰਸ਼ਨ ਕਰਾਂਗੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਦੁੱਧ ਛਕਿਆ ਸੀ। ਹੁਣ ਆਪਾਂ ਭੋਰਾ ਸਾਹਿਬ ਦੇ ਅੰਦਰ ਆ ਚੁੱਕੇ ਹਾਂ। ਇਹ ਅਰਦਾਸ ਲਿਖੀ ਹੋਈ ਹੈ ਵਾਹਿਗੁਰੂ ਜੀ। ਹੁਣ ਆਪਾਂ ਉਹ ਗਲਾਸਾਂ ਦੇ ਦਰਸ਼ਨ ਕਰਾਂਗੇ ਵਾਹਿਗੁਰੂ ਜੀ, ਜਿਨ੍ਹਾਂ 'ਚ ਸਾਹਿਬਜ਼ਾਦਿਆਂ ਨੇ ਦੁੱਧ ਛਕਿਆ ਸੀਗਾ। ਦੇਖ ਸਕਦੇ ਹੋ ਤੁਸੀਂ, ਤਸਵੀਰਾਂ ਲਗਾਈਆਂ ਗਈਆਂ ਆ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ ਜੀ, ਦਰਸ਼ਨ ਕਰੋ ਪਵਿੱਤਰ ਗਲਾਸਾਂ ਦੇ ਜਿਹ 'ਚ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀਆਂ ਨੇ ਦੁੱਧ ਛਕਿਆ ਸੀ। ਭਾਈ ਮੋਤੀ ਰਾਮ ਮਹਿਰਾ ਨੇ ਸਿਪਾਹੀਆਂ ਨੂੰ ਲਾਲਚ ਦੇ ਦੇ ਕੇ ਠੰਡੇ ਬੁਰਜ 'ਚ ਜਾ ਕੇ ਮਾਤਾ ਗੁਜਰ ਕੌਰ ਜੀ ਨੂੰ, ਬਾਬਾ ਜ਼ੋਰਾਵਰ ਸਿੰਘ ਜੀ ਨੂੰ, ਬਾਬਾ ਫਤਿਹ ਸਿੰਘ ਜੀਆਂ ਨੂੰ ਦੁੱਧ ਛਕਾਇਆ। ਭਾਈ ਮੋਤੀ ਰਾਮ ਮਹਿਰਾ ਜੀ ਦੇ ਸਪੁੱਤਰ ਨੂੰ ਕੋਹਲੂ ਦੇ ਵਿੱਚ ਪਾ ਕੇ ਵਜ਼ੀਰ ਖਾਨ ਨੇ ਸ਼ਹੀਦ ਕੀਤਾ ਤੇ ਭਾਈ ਮੋਤੀ ਰਾਮ ਜੀ ਦੀ ਮਾਤਾ 70 ਸਾਲ ਦੇ ਸਨ, ਉਹਨਾਂ ਨੂੰ ਵੀ ਕੋਹਲੂ ਦੇ ਵਿੱਚ ਪਾ ਕੇ ਸ਼ਹੀਦ ਕੀਤਾ ਗਿਆ। ਸਾਧ ਸੰਗਤ ਜੀ, ਉਹਨਾਂ ਦੀ ਵਾਈਫ, ਉਹਨਾਂ ਦੀ ਪਤਨੀ ਨੂੰ ਤੇ ਭਾਈ ਮੋਤੀ ਰਾਮ ਮਹਿਰਾ ਨੂੰ ਕੋਹਲੂ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ ਵਜ਼ੀਰ ਖਾਨ ਵੱਲੋਂ। ਧੰਨ ਹੈ ਸ਼ਹੀਦੀ ਭਾਈ ਮੋਤੀ ਰਾਮ ਮਹਿਰਾ ਜੀ ਦੀ, ਜਿਨ੍ਹਾਂ ਨੇ ਕੋਈ ਪਰਵਾਹ ਨਹੀਂ ਕੀਤੀ, ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਦੁੱਧ ਛਕਾਇਆ। ਦਰਸ਼ਨ ਕਰੋ ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਗੁਰਦੁਆਰਾ ਸਾਹਿਬ ਵਿਖੇ ਕਾਰ ਸੇਵਾ ਚੱਲ ਰਹੀ ਹੈ।
ਵਾਹਿਗੁਰੂ ਜੀ, ਆਓ ਆਪਾਂ ਇੱਕ ਵਾਰੀ ਫੇਰ ਉਸ ਪਵਿੱਤਰ ਗਲਾਸਾਂ ਦੇ ਦਰਸ਼ਨ ਕਰੀਏ ਜਿਹ 'ਚ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀਆਂ ਨੇ ਦੁੱਧ ਛਕਿਆ ਸੀ। ਵਾਹਿਗੁਰੂ ਜੀ, ਦਰਸ਼ਨ ਕਰੋ ਉਸ ਪਵਿੱਤਰ ਗਲਾਸਾਂ ਦੇ ਜਿਹ 'ਚ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀਆਂ ਨੇ ਦੁੱਧ ਛਕਿਆ ਸੀ। ਸਤਿਨਾਮ ਵਾਹਿਗੁਰੂ। ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਕਮਾਈ ਹੈ। ਸਾਧ ਸੰਗਤ ਜੀ, ਠੰਡੇ ਬੁਰਜ ਦੇ ਵਿੱਚ ਸਿਪਾਹੀਆਂ ਨੂੰ ਲਾਲਚ ਦੇ ਦੇ ਕੇ ਦੁੱਧ ਛਕਾਇਆ। 7 ਸਾਲ ਦਾ ਪੁੱਤਰ ਕੋਹਲੂ ਦੇ ਵਿੱਚ ਸ਼ਹੀਦ ਕਰਾਇਆ। 70 ਸਾਲ ਦੀ ਮਾਤਾ ਨੂੰ ਵੀ ਕੋਹਲੂ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ। ਭਾਈ ਮੋਤੀ ਰਾਮ ਮਹਿਰਾ ਜੀ ਦੀ ਪਤਨੀ ਨੂੰ ਵੀ ਕੋਹਲੂ ਦੇ ਵਿੱਚ ਸ਼ਹੀਦ ਕੀਤਾ ਗਿਆ ਤੇ ਮੋਤੀ ਰਾਮ ਮਹਿਰਾ ਨੂੰ। ਧੰਨ ਹੈ ਕਮਾਈ ਮੋਤੀ ਰਾਮ ਮਹਿਰਾ ਜੀ ਦੀ। ਵਾਹਿਗੁਰੂ ਜੀ, ਦਰਸ਼ਨ ਕਰੋ ਗਲਾਸਾਂ ਦੇ। ਵਾਹਿਗੁਰੂ ਜੀ, ਆਪ ਜਿਸ ਤਸਵੀਰ ਦੇ ਦਰਸ਼ਨ ਕਰ ਰਹੇ ਹੋ, ਇਹ ਤਸਵੀਰ ਭਾਈ ਮੋਤੀ ਰਾਮ ਮਹਿਰਾ ਜੀ ਦੇ ਸੁਪੁੱਤਰ ਦੀ ਹੈ। ਦੇਖ ਸਕਦੇ ਹੋ, ਕੋਹਲੂ ਦੇ ਵਿੱਚ ਸ਼ਹੀਦੀ ਪਾ ਰਹੇ ਨੇ। ਉਹਨਾਂ ਦੀ ਮਾਤਾ ਜੀ, ਉਹਨਾਂ ਦੇ ਦਾਦੀ ਜੀ, ਭਾਈ ਮੋਤੀ ਰਾਮ ਮਹਿਰਾ ਜੀ ਨੇ ਵੀ ਕੋਹਲੂ ਦੇ ਵਿੱਚ ਸ਼ਹੀਦੀ ਪਾਈ। ਵਾਹਿਗੁਰੂ ਜੀ, ਆਪ ਜ਼ਰੂਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀਆਂ ਦੇ ਪਵਿੱਤਰ ਗਲਾਸਾਂ ਦੇ ਵੀ ਦਰਸ਼ਨ ਕਰਕੇ ਜਾਓ, ਜਿੱਥੇ ਭਾਈ ਮੋਤੀ ਰਾਮ ਮਹਿਰਾ ਨੇ ਉਹਨਾਂ ਨੂੰ ਦੁੱਧ ਪਿਲਾਇਆ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਜੇ ਤੁਸੀਂ ਗੁਰਦੁਆਰਾ ਸਾਹਿਬ ਆਏ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਜ਼ਰੂਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। Channel like, share, comment, subscribe ਜ਼ਰੂਰ ਕਰਨਾ। ਬੈਲ ਆਈਕਨ ਜ਼ਰੂਰ ਕਰਨਾ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਬਹੁਤ ਹੀ ਵੱਡੀ ਕਮਾਈ ਹੈ ਭਾਈ ਮੋਤੀ ਰਾਮ ਮਹਿਰਾ ਦੀ, ਜਿਨ੍ਹਾਂ ਨੇ ਆਪਣਾ ਘਰ-ਬਾਰ ਵੇਚ ਕੇ ਵੀ ਮਾਤਾ ਜੀਆਂ ਨੂੰ ਦੁੱਧ ਪਿਲਾਇਆ, ਛੋਟੇ ਸਾਹਿਬਜ਼ਾਦਿਆਂ ਨੂੰ। ਵਾਹਿਗੁਰੂ ਜੀ, ਬਹੁਤ ਹੀ ਵੱਡੀ ਕਮਾਈ ਹੈ ਭਾਈ ਮੋਤੀ ਰਾਮ ਮਹਿਰਾ ਜੀ ਦੀ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਆਓ ਹੁਣ ਆਪਾਂ ਇੱਕ ਵਾਰੀ ਫੇਰ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਨ ਚੱਲੀਏ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਜਾਂ ਮੇਰੇ ਤੋਂ ਇਤਿਹਾਸ ਸੁਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ।
ਗਾਇਸ, ਤੁਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਏ ਹੋਣਗੇ। ਜੇ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।